The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
10 ਨਵੰਬਰ 2025 ਦਿਨ ਸੋਮਵਾਰ, ਨਾਨਕਸ਼ਾਹੀ ਸੰਮਤ 557, ਕੱਤਕ ਮਹੀਨੇ ਦੀ 24 ਤਰੀਕ ਹੈ ਜੀ। ਸੈਮਿਆਮੂ, ਕੈਡਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਅਤੇ ਕੈਲਗਰੀ ਤੋਂ ਬਾਅਦ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ 'ਚ ਖੋਲ੍ਹ ਦਿੱਤੀ ਆ। ਇਸ ਦੇ ਨਾਲ ਹੀ ਫਾਈਬਰ ਟੈਕ ਡਿਸਟ੍ਰੀਬਿਊਟਰਜ਼ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਸਰੀ, ਕੋਕਿਟਲਮ ਅਤੇ ਵੈਨਕੂਵਰ ਤਿੰਨ ਥਾਵਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਦਰਸ਼ਨ ਸਿੰਘ ਸਾਹਸੀ ਹੁਣਾਂ ਦੇ ਸਮਰਥਕਾਂ ਵੱਲੋਂ, ਪਰਿਵਾਰ ਵੱਲੋਂ ਰੱਖੀ ਗਈ ਰੈਲੀ ਦੀ, ਜਿਹਦੇ ਵਿੱਚ ਲੋਕਾਂ ਨੇ ਇਕੱਠ ਵਾਲਾ ਤਾਂਤਾ ਤੋੜ ਦਿੱਤਾ, ਪਰ ਬਹੁਤ ਸਾਰੇ ਲੋਕ ਜਿਹੜੇ ਉਹਨਾਂ ਨੂੰ ਭਰੇ ਪੀਤੇ ਮੁੜਨਾ ਪਿਆ। ਕਿਉਂ, ਇਹਦੇ ਬਾਰੇ ਆਪਾਂ ਵਿਸਥਾਰ 'ਚ ਗੱਲਬਾਤ ਕਰਾਂਗੇ। ਵੀਕਐਂਡ ਦੇ ਉੱਤੇ ਸਰੀ ਦੇ ਘਰ ਦੇ ਉੱਤੇ ਗੋਲੀਆਂ ਚੱਲੀਆਂ, ਇੱਕ ਵਿਅਕਤੀ ਦੇ ਗੋਲੀ ਲੱਗੀ ਆ। ਇਸ ਤੋਂ ਇਲਾਵਾ ਅੰਟਾਰੀਓ ਦੇ ਵਿੱਚ ਗ੍ਰਿਫਤਾਰੀ ਹੋਈ ਹੈ ਫਿਰੌਤੀਆਂ ਦੇ ਮਾਮਲੇ 'ਚ, ਉਹਦੀ ਆਪਾਂ ਗੱਲਬਾਤ ਕਰਾਂਗੇ। ਦਿੱਲੀ ਦੇ ਵਿੱਚ ਇੱਕ ਬੰਬ ਧਮਾਕਾ ਹੋਇਆ, 10 ਲੋਕਾਂ ਦੀ ਜਾਨ ਜਾਣ ਦੀ ਖਬਰ ਆ ਰਹੀ ਹੈ, ਇਹਦੇ ਬਾਰੇ ਵੀ ਆਪਾਂ ਗੱਲਬਾਤ ਕਰਨੀ ਹੈ। Punjab ਯੂਨੀਵਰਸਿਟੀ ਵਿੱਚ ਲੱਗਾ ਹੋਇਆ ਮੋਰਚਾ ਹੋਰ ਤਿੱਖਾ ਹੋ ਗਿਆ। ਪੂਰੇ Punjab ਦੇ ਵਿੱਚੋਂ ਅੱਜ Punjab ਹਮਾਇਤੀ ਜਿਹੜੇ ਆ ਉਹ ਨਿੱਤਰ ਕੇ ਪਹੁੰਚੇ ਆ। ਯੂਪੀ 'ਚ ਭਗਤ ਰਵਿਦਾਸ ਮਹਾਰਾਜ ਜੀ ਦੇ ਬੁੱਤ ਦੀ ਭੰਨਤੋੜ ਕੀਤੀ ਗਈ ਆ, ਇਸ ਸੰਬੰਧੀ ਉੱਥੇ ਤਣਾਅ ਬਣਿਆ ਹੋਇਆ, ਉਹ ਵੀ ਆਪਾਂ ਗੱਲਬਾਤ ਕਰਾਂਗੇ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਆ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਤੋਂ, Canada ਦੇ ਸ਼ਹਿਰ ਸਰੀ ਤੋਂ, ਜਿੱਥੇ ਕਿ ਐਬਸਫੋਰਡ BC ਦੇ ਵਾਸੀ ਦਿਨ ਦਿਹਾੜੇ ਮਾਰੇ ਗਏ ਕਾਰੋਬਾਰੀ ਸਰਦਾਰ ਦਰਸ਼ਨ ਸਿੰਘ ਸਾਹਸੀ, ਜਿਹੜੇ ਕਿ ਬੜੇ ਨੇਕ ਇਨਸਾਨ ਸੀ, ਉਹਨਾਂ ਦੀ ਯਾਦ ਦੇ ਵਿੱਚ ਸਰੀ ਦੇ ਤਾਜ ਪਾਰਕ 'ਚ ਇੱਕ ਇਕੱਠ ਰੱਖਿਆ ਗਿਆ ਸੀ, ਜਿਹੜਾ ਕਿ ਹਾਜ਼ਰੀ ਪੱਖੋਂ ਬਹੁਤ ਹੀ ਭਰਵਾਂ ਰਿਹਾ। ਸੋ ਹਿੰਸਾ ਦੇ ਵਿਰੋਧ ਦੇ ਵਿੱਚ ਇਹ ਇਕੱਠ ਜਿਹੜਾ ਇੱਕ ਰੱਖਿਆ ਗਿਆ, ਇਹਦੇ ਵਿੱਚ ਵੱਡੀ ਗਿਣਤੀ ਵਿੱਚ ਲੋਕ ਆਲੇ ਦੁਆਲੇ ਦੇ ਸ਼ਹਿਰਾਂ ਤੋਂ ਵੀ ਹਾਜ਼ਰ ਹੋਏ। ਤਕਰੀਬਨ 2000 ਦੇ ਕਰੀਬ ਲੋਕ ਇੱਥੇ ਪਹੁੰਚੇ ਆ। ਕੁਲਤਾਰ ਸਿੰਘ ਥਿਆੜਾ ਤਾਜ ਪਾਰਕ ਦੇ ਜਿਹੜੇ ਮਾਲਕ ਨੇ, ਉਹਨਾਂ ਨੇ ਪ੍ਰਬੰਧ ਬਹੁਤ ਵਧੀਆ ਕੀਤਾ ਹੋਇਆ ਸੀਗਾ ਕਿ ਅੰਦਰ ਭਰਨ ਤੋਂ ਬਾਅਦ ਬਾਹਰ ਵੀ ਇੱਕ ਟੈਂਟ ਲਾਇਆ ਹੋਇਆ ਸੀਗਾ, ਜਿੱਥੇ ਕਿ ਇੱਕ ਵੱਡੀ ਸਕਰੀਨ ਦੇ ਨਾਲ ਲੋਕ ਅੰਦਰਲਾ ਪ੍ਰਸਾਰਣ ਦੇਖ ਸਕਦੇ ਸੀ। ਸੋ ਜੇਕਰ ਆਪਾਂ ਹਾਜ਼ਰੀ ਪੱਖੋਂ ਇਹ ਗੱਲ ਕਰੀਏ ਤਾਂ ਇਹ ਭਾਈਚਾਰੇ ਦਾ ਇੱਕ ਬਹੁਤ ਹੀ ਵੱਡਾ ਇਕੱਠ ਸੀ, ਜਿਨ੍ਹਾਂ ਨੇ ਦੱਸਿਆ ਕਿ ਉਹ ਹੋ ਰਹੇ ਕਤਲਾਂ ਅਤੇ ਮੰਗੀਆਂ ਜਾ ਰਹੀਆਂ ਫਿਰੌਤੀਆਂ ਤੋਂ ਕਿਸ ਤਰੀਕੇ ਦੁਖੀ ਹੋਏ ਅੱਕੇ ਬੈਠੇ ਆ ਜੀ। ਸਾਹਸੀ ਪਰਿਵਾਰ ਦੇ ਬੇਟੇ ਨੇ ਗੁਰੂ ਤੇਗ ਬਹਾਦਰ ਸਾਹਿਬ ਅਤੇ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਉਦਾਹਰਨਾਂ ਦਿੰਦਿਆਂ ਦੱਸਿਆ ਕਿ ਨਾ ਉਹ ਕਿਸੇ ਤੋਂ ਡਰਦੇ ਆ ਤੇ ਨਾ ਹੀ ਡਰਾਉਂਦੇ ਆ, ਤੇ ਉਹਨਾਂ ਨੇ ਵਾਰ-ਵਾਰ ਇਹ ਗੱਲ ਕਹੀ ਕਿ ਸਾਨੂੰ ਕਦੀ ਵੀ ਕਿਸੇ ਦੀ ਫਿਰੌਤੀ ਦੀ ਕਾਲ ਨਹੀਂ ਆਈ। ਸੋ ਇੱਕ ਸਿੱਧਾ ਇਸ਼ਾਰਾ ਸੀਗਾ ਕਿ ਇਹ ਮਸਲਾ ਜਿਹੜਾ ਕੁਝ ਹੋਰ ਆ ਤੇ ਉਹ ਵਾਰ-ਵਾਰ ਸੰਕੇਤ ਦਿੰਦੇ ਪ੍ਰਤੀਤ ਹੋਏ। ਪਰ ਜਿਹੜਾ ਮੁੱਖ ਸਵਾਲ ਇਹ ਉੱਭਰਦਾ ਕਿ ਐਡੇ ਵੱਡੇ ਇਕੱਠ ਦਾ ਹਾਸਲ ਕੀ ਸੀਗਾ, ਐਡੇ ਵੱਡੇ ਇਕੱਠ ਦੇ ਵਿੱਚੋਂ ਕੀ ਕੋਈ ਹੱਲ ਨਿਕਲਿਆ, ਕੀ ਐਡੇ ਵੱਡੇ ਸਿਰ ਜੋੜਨ ਤੋਂ ਬਾਅਦ ਲੋਕ ਜਿਹੜੇ ਆ ਉਹ ਘਰ ਨੂੰ ਕੁਝ ਲਿਜਾ ਸਕੇ? ਤੇ ਇਹਦਾ ਜਵਾਬ ਇਹੀ ਹੁੰਦਾ, ਜਦੋਂ ਅਨੇਕਾਂ ਲੋਕਾਂ ਦੇ ਨਾਲ ਪਿਛਲੇ 2 ਦਿਨਾਂ 'ਚ ਗੱਲ ਕੀਤੀ ਹੈ ਤੇ ਸਭ ਨੇ ਇਹ ਮਹਿਸੂਸ ਕੀਤਾ ਕਿ ਇਹ ਸਮਾਗਮ ਜਿਹੜਾ ਇੱਕ ਪ੍ਰੈਸ਼ਰ ਰਿਲੀਜ਼ ਕਰਨ ਦਾ, ਜਿਹੜਾ ਦਬਾਅ ਛਡਾਉਣ ਦਾ ਕਾਰਨ ਬਣ ਗਿਆ। ਇੱਕ ਸ਼ੋਕ ਸਭਾ ਬਹੁਤ ਵੱਡੀ ਹੋਈ ਹੈ, ਪਰ ਇਹਦੇ ਵਿੱਚ ਜਿਹੜਾ ਦਬਾਅ ਪੈਣਾ ਚਾਹੀਦਾ ਸੀਗਾ ਮੁੱਖ ਮੰਤਰੀ ਦਫ਼ਤਰ ਤੇ ਤੇ ਪ੍ਰਧਾਨ ਮੰਤਰੀ ਦਫ਼ਤਰ ਤੇ, ਉਹ ਪਾਉਣ ਦੇ ਵਿੱਚ ਇਹ ਸਫਲ ਨਹੀਂ ਹੋ ਸਕਿਆ। ਸਮਾਗਮ ਸ਼ੁਰੂ ਹੋਣ ਤੋਂ ਪਹਿਲਾਂ ਹੀ ਸਿਆਸਤਦਾਨ ਤੋਂ ਰੇਡੀਓ ਹੋਸਟ ਬਣੇ ਬੀਬਾ ਜੀ ਵੱਲੋਂ ਸਟੇਜ ਸਕੱਤਰ ਬਣ ਕੇ ਸਟੇਜ ਜਿਹੜੀ ਇੱਕ ਤਰੀਕੇ ਨਾਲ ਹਾਈਜੈਕ ਕਰ ਲਈ ਗਈ। ਲੋਕੀ ਇਹ ਪ੍ਰਭਾਵ ਲੈ ਕੇ ਆਏ ਸੀ ਕਿ ਅਸੀਂ ਅੱਜ ਸਿਆਸਤਦਾਨਾਂ ਨੂੰ ਜਵਾਬਦੇਹ ਬਣਾਵਾਂਗੇ, ਕਿਉਂਕਿ ਸਿਆਸਤਦਾਨ ਜਿਹੜੇ ਨੇ, ਜਿਹੜੇ MP ਨੇ, ਉਹਨਾਂ ਕੋਲ ਬੋਲਣ ਵਾਸਤੇ ਪਾਰਲੀਮੈਂਟ ਆ, ਜਿਹੜੇ MLAs ਨੇ, ਉਹਨਾਂ ਨੂੰ ਬੋਲਣ ਵਾਸਤੇ ਵਿਧਾਨ ਸਭਾ ਦਾ ਪਲੇਟਫਾਰਮ ਦਿੱਤਾ ਹੋਇਆ, ਸ਼ਹਿਰ ਦੀ ਕੌਂਸਲ ਦੇ ਕੋਲ, ਮੇਅਰ ਦੇ ਕੋਲ ਸਿਟੀ ਦੀ ਸਟੇਜ ਹੈਗੀ ਆ। ਇਹ ਸਮਾਗਮ ਲੋਕ ਇਹ ਸੋਚ ਕੇ ਆਏ ਸੀਗੇ ਕਿ ਅਸੀਂ ਇੱਥੇ ਆਪਣੀ ਗੱਲ ਕਰਾਂਗੇ, ਆਪਣੇ ਦੁੱਖੜੇ ਰੋਵਾਂਗੇ, ਇੱਥੇ ਅਸੀਂ ਜਵਾਬਦੇਹ ਬਣਾਵਾਂਗੇ ਸਿਆਸਤਦਾਨਾਂ ਨੂੰ। ਪਰ 85% ਸਮਾਂ ਜਿਹੜਾ ਆ ਉਹ ਇਹਦੇ ਵਿੱਚ ਕੁੱਲ ਮਿਲਾ ਕੇ ਸਿਆਸਤਦਾਨ ਲੈ ਗਏ। ਉਹੀ ਚਿਕਨੀਆਂ ਚੋਪੜੀਆਂ ਗੱਲਾਂ, ਘਿਸੇ ਪਿਟੇ ਰਾਗ ਜਿਹੜੇ ਲਾ ਕੇ ਗਏ। ਸੋ ਸਿਆਸਤਦਾਨਾਂ ਨੂੰ ਸਿਆਸਤਦਾਨਾਂ ਵੱਲੋਂ ਹੀ ਬਚਾ ਲਿਆ ਗਿਆ।
ਅਤੇ ਲੋਕ ਜਿਹੜੇ ਆ ਉਹ ਭਰੇ ਪੀਤੇ ਘਰਾਂ ਨੂੰ ਪਰਤੇ। ਸੋ ਇਹ ਰੈਲੀ ਇੱਕ ਬਹੁਤ ਵੱਡਾ ਪ੍ਰਭਾਵ ਸਿਰਜ ਸਕਦੀ ਸੀਗੀ, ਮੁੱਖ ਮੰਤਰੀ ਤੋਂ ਲੈ ਕੇ ਪ੍ਰਧਾਨ ਮੰਤਰੀ ਦਫ਼ਤਰ ਤੱਕ ਤਾਰਾਂ ਖੜਕਾ ਸਕਦੀ ਸੀ, ਪਰ ਇਹ ਸਮੱਸਿਆ ਦਾ ਕੋਈ ਹੱਲ ਦੇਣ ਦੀ ਬਜਾਏ ਇੱਕ ਵੱਡੀ ਸ਼ੋਕ ਸਭਾ ਬਣ ਕੇ ਰਹਿ ਗਈ। ਸੋ ਬਿਨਾਂ ਕਿਸੇ ਜਵਾਬਦੇਹੀ ਤੋਂ ਲੋਕ ਜਿਹੜੇ ਨਿਰਾਸ਼ ਹੋ ਕੇ ਪਰਤੇ ਆ। ਸੋ ਲੋਕਾਂ ਦੇ ਸਵਾਲ ਨਾ ਲੈ ਕੇ ਸਿਰਫ ਸਿਆਸਤਦਾਨਾਂ ਨੂੰ ਸਿਆਸਤ ਚਮਕਾਉਣ ਦਾ ਪੂਰਾ ਮੌਕਾ ਦਿੱਤਾ ਗਿਆ, ਉਹਨਾਂ ਦਾ ਬਚਾਅ ਕੀਤਾ ਗਿਆ, ਜਦੋਂ ਕਿ ਲੋਕ ਹੋਰ ਕੁਝ ਚਾਹੁੰਦੇ ਸਨ। ਲੋਕ ਇੱਥੇ ਹੱਲ ਸੁਣਨ, ਨਤੀਜੇ ਕੱਢਣ ਆਏ ਸੀਗੇ। ਲੋਕ ਇਹਨਾਂ ਨੁਮਾਇੰਦਿਆਂ ਨੂੰ ਆਪਣੇ ਦੁੱਖ ਸੁਣਾਉਣ ਆਏ ਸੀਗੇ ਤੇ ਪਰ ਉਹ ਦੁੱਖ ਦਾ ਪ੍ਰਗਟਾਵਾ ਕਰਕੇ ਭਰੇ ਪੀਤੇ ਮਨ ਦੇ ਨਾਲ ਵਾਪਸ ਚਲੇ ਗਏ। ਲੋਕਲ ਵਿਧਾਇਕ ਅਤੇ ਮੰਤਰੀ ਜਗਰੂਪ ਬਰਾੜ ਹੋਣੀ, ਉਹਨਾਂ ਨੂੰ ਅੱਕੇ ਹੋਏ ਲੋਕ ਜਦੋਂ ਪੈ ਨਿਕਲੇ, ਉਹਨਾਂ ਨੇ ਜਦੋਂ ਇਹ ਕਿਹਾ ਕਿ ਮੈਂ ਸਰਕਾਰ ਤੋਂ ਮੰਗ ਕਰਦਾ, ਤਾਂ ਥੱਲਿਓਂ ਲੋਕਾਂ ਵੱਲੋਂ ਇੱਕ ਮੁੱਠ ਹੋ ਕੇ ਆਵਾਜ਼ ਗਈ ਵੀ ਤੁਸੀਂ ਤਾਂ ਸਰਕਾਰ ਦਾ ਹਿੱਸਾ ਆ, ਤੁਸੀਂ ਕਿਹਤੋਂ ਮੰਗ ਕਰਦੇ ਆ? ਸੋ ਇਸੇ ਤਰੀਕੇ ਦੇ ਨਾਲ ਇੱਕ ਮੋਡਰੇਟਰ ਜਿਹੜੇ ਕਿ ਪਰਿਵਾਰ ਦੇ ਨਾਲ ਸੀਗੇ, ਮਿਸਟਰ ਬੱਲ, ਉਹਨਾਂ ਵੱਲੋਂ ਵੀ ਕੁਝ ਤਿੱਖੇ ਸਵਾਲ ਕੀਤੇ ਗਏ ਆ। ਸੋ ਪੀੜਤ ਕਾਰੋਬਾਰੀ ਕੁਲਵੰਤ ਢੇਸੀ ਨੇ ਜਦੋਂ ਉਸ ਵੇਲੇ ਉਹ ਬੋਲੇ ਆ ਤਾਂ ਉਹਨਾਂ ਨੇ ਇੱਕ ਵਾਰੀ ਸੰਨਾਟਾ ਛਾ ਦਿੱਤਾ, ਜਦੋਂ ਉਹਨੇ ਆਪਣੀ ਦੁੱਖ ਭਰੀ ਹੱਡਬੀਤੀ ਸਾਂਝੀ ਕੀਤੀ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਫਿਰੌਤੀ ਦੀਆਂ ਕਾਲਾਂ ਆਉਂਦੀਆਂ, ਧਮਕੀਆਂ ਆਉਂਦੀਆਂ ਅਤੇ ਉਹ NDP ਦੇ ਪਿਛਲੇ 45 ਸਾਲ ਤੋਂ ਮੈਂਬਰ ਆ, ਪਰ ਫਿਰ ਵੀ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ ਸੱਤਾਧਾਰੀ ਸਰਕਾਰ ਦੇ ਵਿੱਚ ਤੇ ਉਹ ਡਰ ਕੇ ਦਿਨ ਕੱਟੀ ਕਰਨ ਵਾਸਤੇ ਮਜਬੂਰ ਆ। ਉਹ ਕਹਿੰਦੇ ਵੀ ਮੈਨੂੰ ਆਪਣੇ ਪਰਿਵਾਰ ਦਾ ਡਰ ਆ, ਮੈਂ ਨਹੀਂ ਡਰਦਾ ਹੈਗਾ ਤੇ ਨਾ ਹੀ ਮੈਂ ਕਿਸੇ ਨੂੰ ਫਿਰੌਤੀ ਦੇਣੀ ਆ। ਸੋ ਉਹ ਕਹਿੰਦੇ ਵੀ ਮੈਂ ਬੇਵੱਸ ਹੋ ਗਿਆ ਆ, ਮੈਨੂੰ ਕੋਈ ਰਾਹ ਨਹੀਂ ਪਾਇਆ ਜਾ ਰਿਹਾ, ਨਾ ਪੁਲਿਸ ਕੁਝ ਕਰ ਰਹੀ ਆ, ਨਾ ਸਰਕਾਰ ਕੁਝ ਕਰ ਰਹੀ ਆ, ਹਾਲਾਂਕਿ ਸਰਕਾਰੀ ਦਰਬਾਰੇ ਮੇਰੀ ਸੁਣੀ ਜਾਂਦੀ ਹੈ ਤੇ ਜੇਕਰ ਮੇਰਾ ਇਹ ਹਾਲ ਆ ਤਾਂ ਉੱਥੇ ਹੋਰ ਲੋਕਾਂ ਦਾ ਕੀ ਹਾਲ ਹੋਊਗਾ। ਸੋ ਰੈਲੀ ਦੇ ਅਖੀਰ ਦੇ ਵਿੱਚ ਜੇਕਰ 5-7 ਮਿੰਟਾਂ ਦੇ ਵਿੱਚ ਮੀਡੀਆਕਾਰ ਪ੍ਰੋਫੈਸਰ ਗੁਰਵਿੰਦਰ ਸਿੰਘ ਧਾਲੀਵਾਲ, ਹਰਜਿੰਦਰ ਸਿੰਘ ਥਿੰਦ ਅਤੇ ਹਰਜੀਤ ਸਿੰਘ ਗਿੱਲ ਲੋਕ ਪੱਖ ਦੀ ਗੱਲ ਨਾ ਕਰਦੇ ਤਾਂ ਇਹ ਰੈਲੀ ਬਿਲਕੁਲ ਹੀ ਅਸਫਲ ਕਹੀ ਜਾ ਸਕਦੀ ਸੀ। ਪ੍ਰੋਫੈਸਰ ਧਾਲੀਵਾਲ ਨੇ Punjabi 'ਚ ਕਿਹਾ ਕਿ ਸਾਡੀ ਚਮੜੀ ਭੂਰੀ ਹੋਣ ਕਰਕੇ ਕੋਈ ਠੋਸ ਕਾਰਵਾਈ ਨਹੀਂ ਹੋ ਰਹੀ। ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਸਿਲੈਕਟਿਵ ਹੋ ਜਾਂਦੇ ਹਾਂ, ਅਸੀਂ ਲੋਕ ਜਿਹੜੇ ਆ ਕਿੱਥੇ ਗੱਲ ਕਰਨੀ ਆ, ਕਿੱਥੇ ਗੱਲ ਨਹੀਂ ਕਰਨੀ, ਇਹ ਸੋਚਣ ਲੱਗ ਪੈਂਦੇ ਆ। ਜੇਕਰ ਪਹਿਲੇ ਕਤਲ ਯਾਨੀ ਕਿ ਸ਼ਹੀਦ ਭਾਈ ਹਰਦੀਪ ਸਿੰਘ ਨਿੱਝਰ ਦੇ ਕਤਲ ਤੇ ਅਸੀਂ ਰਲ ਕੇ ਇਕੱਠੇ ਹੋ ਕੇ ਬੋਲੇ ਹੁੰਦੇ ਤੇ ਅੱਜ ਗੱਲ ਇੱਥੇ ਤੱਕ ਨਹੀਂ ਪਹੁੰਚਣੀ ਸੀ। ਕਿਉਂਕਿ ਅੱਜ ਵੀ RCMP ਇਹ ਕਹਿ ਰਹੀ ਹੈ ਕਿ ਫਿਰੌਤੀਆਂ, ਇਹ ਧਮਕੀਆਂ, ਇਹ ਕਤਲ ਭਾਰਤੀ ਵਿਦੇਸ਼ੀ ਦਖਲਅੰਦਾਜ਼ੀ ਦਾ ਹਿੱਸਾ ਨੇ ਜੀ। ਇਸ ਤੋਂ ਬਾਅਦ ਹਰਜਿੰਦਰ ਸਿੰਘ ਥਿੰਦ ਹੋਣਾਂ ਨੇ ਇਹੀ ਗੱਲਬਾਤ ਅੰਗਰੇਜ਼ੀ ਦੇ ਵਿੱਚ ਕੀਤੀ ਅਤੇ ਅੱਗੇ ਬੈਠੇ ਸਿਆਸਤਦਾਨਾਂ ਨੂੰ ਹਲੂਣਿਆ ਕਿ ਜੇਕਰ ਕਿਤੇ ਮੇਨ ਸਟ੍ਰੀਮ ਦੇ ਵਿੱਚ ਗੱਲਾਂ ਚੱਲਦੀਆਂ, ਮੇਨ ਸਟ੍ਰੀਮ ਦੇ ਵਿੱਚ ਕਿਸੇ ਬਿਜ਼ਨਸਮੈਨ ਦੀ ਇਸ ਤਰੀਕੇ ਹੱਤਿਆ ਹੁੰਦੀ ਤਾਂ ਹੁਣ ਨੂੰ ਕਰਫਿਊ ਲੱਗ ਜਾਣਾ ਸੀਗਾ, ਸੜਕਾਂ ਦੇ ਉੱਤੇ ਵੈਨਕੂਵਰ, ਸਰੀ, ਐਬਸਫੋਰਡ ਫੌਜ ਆ ਜਾਣੀ ਸੀਗੀ। ਸੋ ਸਮਾਗਮ ਡੀਰੇਲ ਹੋਇਆ ਦੇਖ ਕੇ ਅਖੀਰ ਦੇ ਵਿੱਚ ਹਰਜੀਤ ਸਿੰਘ ਗਿੱਲ ਨੇ ਤਾਂ ਸਟੇਜ ਤੋਂ ਹੀ ਸਟੇਜ ਸਕੱਤਰ ਨੂੰ ਕਹਿ ਦਿੱਤਾ ਕਿ ਬੀਬਾ ਜੀ 4 ਸਾਲ MP ਰਹੇ ਆ, 8 ਸਾਲ MLA ਰਹੇ ਆ, ਹਜੇ ਸਾਲ ਕੁ ਪਹਿਲਾਂ ਸਿਆਸਤ ਛੱਡੀ ਆ ਤੇ ਹੁਣ ਜਵਾਬ ਦੇਣ ਦੀ ਬਜਾਏ ਸਵਾਲ ਕਰ ਰਹੇ ਆ। ਸੋ ਇਸ ਮੌਕੇ ਜਿਹੜੇ ਬੁਲਾਰੇ ਅਖੀਰ ਤੇ ਬੋਲੇ ਆ ਪ੍ਰੋਫੈਸਰ ਧਾਲੀਵਾਲ ਤੇ ਮਿਸਟਰ ਥਿੰਦ, ਉਹਨਾਂ ਨੇ ਕੀ ਗੱਲ ਕੀਤੀ ਆਪਾਂ ਤੁਹਾਨੂੰ ਹੁਣੇ ਸੁਣਾਉਂਦੇ ਹਾਂ ਜੀ।
Canada ਦੀ ਧਰਤੀ ਤੇ ਉਹ ਹਰਦੀਪ ਸਿੰਘ ਨਿੱਜਰ ਨੂੰ ਮਾਰਨ ਆਏ, ਪਰ ਮੈਂ ਨਾ ਬੋਲਿਆ ਕਿਉਂਕਿ ਮੈਂ ਖਾਲਿਸਤਾਨੀ ਨਹੀਂ ਸੀ। Canada ਦੀ ਧਰਤੀ ਤੇ ਉਹ ਸਤੀਸ਼ ਕੁਮਾਰ ਦੇ ਉੱਪਰ ਹਮਲਾ ਕਰਨ ਆਏ, ਮੈਂ ਨਾ ਬੋਲਿਆ ਕਿਉਂਕਿ ਮੈਂ ਮੰਦਰ ਦਾ ਪ੍ਰਧਾਨ ਨਹੀਂ ਸੀ। Canada ਦੀ ਧਰਤੀ ਤੇ ਉਹ ਕੁਲਵੰਤ ਢੇਸੀ ਤੇ ਹਮਲਾ ਕਰਨ ਆਏ, ਪਰ ਮੈਂ ਨਾ ਬੋਲਿਆ ਕਿ ਮੋਡਰੇਟ ਨਹੀਂ ਸੀ, ਮੈਂ ਮਾਰਕਸਵਾਦੀ ਨਹੀਂ ਸੀ। Canada ਦੀ ਧਰਤੀ ਤੇ ਉਹ ਦਰਸ਼ਨ ਸਿੰਘ ਸਾਸੀ ਤੇ ਹਮਲਾ ਕਰਨ ਆਏ, ਉਸ ਦਾ ਕਤਲ ਕੀਤਾ, ਮੈਂ ਨਾ ਬੋਲਿਆ ਕਿਉਂਕਿ ਮੈਂ ਕਾਰੋਬਾਰੀ ਵਪਾਰੀ ਨਹੀਂ ਸੀ। ਕੱਲ੍ਹ ਨੂੰ ਉਹ ਜਦੋਂ ਮੇਰੇ ਤੇ ਹਮਲਾ ਕਰਨ ਆਏ ਤਾਂ ਕਿਸੇ ਨੇ ਨਹੀਂ ਬੋਲਿਆ ਕਿਉਂਕਿ ਮੈਂ ਕਦੇ ਕਿਸੇ ਲਈ ਨਹੀਂ ਬੋਲਿਆ।
ਲੇਕਿਨ ਜਿੰਨੀ ਦੇਰ ਤੱਕ ਸਾਰੇ ਸਿਟੀਜ਼ਨ ਬਰਾਬਰ ਨਹੀਂ ਸਮਝੇ ਜਾਂਦੇ। Can you imagine if these many shootings or these many killings would have happened in the mainstream community? All the hell will turn loose. There will be a curfew. There will be a military in the streets of the Vancouver.
ਚੰਗਾ ਹੁੰਦਾ ਕਿ ਇਸ ਮੌਕੇ ਜਿਹੜੀ ਪਬਲਿਕ ਆ ਉਹਨਾਂ ਦੇ ਵਿਚਾਰ ਸੁਣੇ ਜਾਂਦੇ ਤੇ ਜਿਹੜੇ ਸਿਆਸਤਦਾਨ ਆ ਉਹਨਾਂ ਤੋਂ ਰਿਪੋਰਟ ਕਾਰਡ ਮੰਗਿਆ ਜਾਂਦਾ ਕਿ ਤੁਸੀਂ ਹੁਣ ਤੱਕ ਇਸ ਮਸਲੇ ਤੇ ਕੀ ਕੀਤਾ ਆ। ਅਗਾਂਹ ਤੋਂ ਉਹਨਾਂ ਤੋਂ ਸਮਾਂ ਲਿਆ ਜਾਂਦਾ ਵੀ ਤੁਸੀਂ ਕਿੰਨੇ ਦਿਨਾਂ ਦੇ ਵਿੱਚ ਇਹ ਸਮੱਸਿਆ ਹੱਲ ਕਰਦੇ ਆ, ਮੁੱਖ ਮੰਤਰੀ ਅਤੇ ਪ੍ਰਧਾਨ ਮੰਤਰੀ ਦਫ਼ਤਰ ਤੋਂ ਕੀ ਲੈ ਕੇ ਆਉਂਦੇ ਆ। ਤੇ ਇਸ ਦੇ ਨਾਲ ਹੀ ਕੋਈ ਜਿਹੜਾ ਮੈਸੇਜ ਜਾਣਾ ਚਾਹੀਦਾ ਸੀਗਾ ਉਹ ਕੁੱਲ ਮਿਲਾ ਕੇ ਨਹੀਂ ਗਿਆ। ਲੋਕਾਂ ਦੇ ਸਵਾਲ ਜਿਉਂ ਦੇ ਤਿਉਂ ਦਿਲਾਂ ਦੇ ਵਿੱਚ ਦਫਨ ਹੋ ਗਏ। ਹੁਣ ਲੋਕ ਕੀ ਕਰਨ? ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਵੀਰਵਾਰ ਨੂੰ ਸਰੀ ਆਰਟ ਸੈਂਟਰ ਦੇ ਵਿੱਚ, ਜਿਹੜਾ ਕਿ ਬੇਅਰ ਕ੍ਰੀਕ ਪਾਰਕ ਦੇ ਵਿੱਚ ਹੀ ਆ, ਉੱਥੇ ਸ਼ਾਮ ਨੂੰ CBC, ਜਿਹੜਾ Canada ਦੇ ਇੱਕ ਮੇਨ ਸਟ੍ਰੀਮ ਚੈਨਲ ਆ, ਉਹਨਾਂ ਵੱਲੋਂ ਇਸੇ ਮਸਲੇ ਤੇ ਟਾਊਨ ਹਾਲ ਰੱਖਿਆ ਗਿਆ ਆ। ਉੱਥੇ ਵੀ ਹੁਣ ਲੋਕ ਜਾ ਕੇ ਆਪਣੀ ਗੱਲਬਾਤ ਕਰ ਸਕਣਗੇ। ਸੋ ਇਸੇ ਵੀਰਵਾਰ ਨੂੰ ਜਿਹੜਾ ਕਿ ਸ਼ਾਮ ਨੂੰ ਤਕਰੀਬਨ 5:30 ਵਜੇ ਦਾ ਟਾਈਮ ਆ, CBC ਵੱਲੋਂ ਸਰੀ ਆਰਟ ਸੈਂਟਰ ਦੇ ਵਿੱਚ ਇਹ ਟਾਊਨ ਹਾਲ ਰੱਖਿਆ ਗਿਆ, ਲੋਕ ਉੱਥੇ ਪਹੁੰਚ ਸਕਦੇ ਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਫਿਰੌਤੀਆਂ, ਧਮਕੀਆਂ, ਗੋਲੀਆਂ ਦੀ, ਤੇ ਹੱਲੇ ਵੀ ਬੰਦ ਨਹੀਂ ਹੋਈਆਂ। Canada ਦੇ ਇੱਕ ਪਾਸਿਓਂ ਦੂਜੇ ਪਾਸੇ ਤੱਕ ਜਿਹੜਾ ਇਹ ਕਾਰੋਬਾਰ ਆ ਚੱਲ ਰਿਹਾ ਆ। ਸ਼ਨੀਚਰਵਾਰ ਸਵੇਰੇ ਤਕਰੀਬਨ 8:45 ਵਜੇ ਦੇ ਕਰੀਬ ਸਰੀ ਦੀ 170 ਸਟਰੀਟ ਅਤੇ 32 ਐਵਨਿਊ ਦੇ ਲਾਗੇ ਮੋਰਗਨ ਕ੍ਰੀਕ, ਇੱਕ ਬਹੁਤ ਹੀ ਮਸ਼ਹੂਰ ਅਤੇ ਰਈਸਾਂ ਦਾ ਇਲਾਕਾ, ਤੋਂ ਥੋੜ੍ਹੀ ਦੂਰ ਜਾ ਕੇ ਇੱਕ Punjabi ਕਾਰੋਬਾਰੀ ਦੇ ਮਹਿਲਨੁਮਾ ਘਰ ਦੇ ਉੱਤੇ ਸ਼ਰੇਆਮ ਦਿਨ ਦਿਹਾੜੇ ਗੋਲੀਆਂ ਚਲਾਈਆਂ ਗਈਆਂ, ਜਿੱਥੇ ਕਿ ਇੱਕ ਵਿਅਕਤੀ ਜ਼ਖਮੀ ਵੀ ਹੋਇਆ ਆ। ਸੋ ਜਿਹੜਾ ਵਿਅਕਤੀ ਜ਼ਖਮੀ ਹੋਇਆ, ਗੋਲੀ ਉਹਦੇ ਨੱਕ ਤੇ ਗੱਲ੍ਹ ਦੇ ਕੋਲ ਲੱਗੀ ਆ ਤੇ ਪਰ ਇਹ ਗੱਲ ਕਿਤੇ ਵੀ ਬਾਹਰ ਕੱਢੀ ਨਹੀਂ ਗਈ। ਰੱਬ ਵੱਲੋਂ ਬਚਾਅ ਹੋ ਗਿਆ, ਵਰਨਾ ਕੁਝ ਇੰਚ ਵੀ ਇੱਧਰ ਉੱਧਰ ਹੋਣ ਨਾਲ ਇਹ ਗੋਲੀ ਜਾਨਲੇਵਾ ਸਿੱਧ ਹੋ ਸਕਦੀ ਸੀ। ਸੋ ਜਦੋਂ ਇਹ ਗੋਲੀਆਂ ਚਲਾਈਆਂ ਗਈਆਂ, ਉਸ ਵੇਲੇ ਪਰਿਵਾਰ ਦੇ ਕੁਝ ਜੀਅ ਵੀ ਅੰਦਰ ਮੌਜੂਦ ਸੀਗੇ। ਸੋ ਜ਼ਿਕਰਯੋਗ ਹੈ ਕਿ ਇਹ ਵਾਰਦਾਤ ਉਦੋਂ ਹੋਈ ਹੈ ਜਦੋਂ ਸਰੀ ਦੇ ਵਿੱਚ ਪੂਰੇ ਰੈਲੀ ਦੇ ਪ੍ਰਬੰਧ ਹੋ ਰਹੇ ਸੀਗੇ। ਸੋ ਰੈਲੀ ਸ਼ੁਰੂ ਹੋਣ ਤੋਂ ਤਕਰੀਬਨ 6 ਘੰਟੇ ਪਹਿਲਾਂ ਇਹ ਗੋਲੀਆਂ ਚਲਾਈਆਂ ਗਈਆਂ ਤੇ ਉਸ ਤੋਂ ਬਾਅਦ ਵਿੱਚ ਬਕਾਇਦਾ ਇਹਦੀ ਵੀਡੀਓ ਵੀ ਜਾਰੀ ਕੀਤੀ ਗਈ ਹੈ। ਸੋ ਜਿਹੜੀ ਤੁਸੀਂ ਤਸਵੀਰ ਦੇਖ ਰਹੇ ਆ ਵਿੱਚ ਫੋਟੋ ਦੇ ਇਨਸੈਟ, ਇਹ ਇਕਬਾਲ ਬਾਗੜੀਆ ਦੀ ਹੈ, ਉਮਰ 25 ਸਾਲ। ਇਹ ਨੌਜਵਾਨ ਫਿਰੌਤੀਆਂ ਦੇ ਮਾਮਲੇ ਵਿੱਚ ਪੀਲ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਆ। ਬਰੈਂਪਟਨ ਨੇੜੇ ਕੈਲੇਡਨ ਦੇ ਘਰ ਵਿੱਚ ਅਕਤੂਬਰ ਮਹੀਨੇ ਗੋਲੀਆਂ ਚਲਾਈਆਂ ਗਈਆਂ ਸੀਗੀਆਂ। ਦੋ ਜਣਿਆਂ ਦੀ ਪੁਲਿਸ ਭਾਲ ਕਰ ਰਹੀ ਸੀ। ਸੋ ਇਸ ਮਾਮਲੇ ਵਿੱਚ ਪੁਲਿਸ ਨੇ ਹੁਣ 25 ਸਾਲਾਂ ਦੇ ਇਕਬਾਲ ਬਾਗੜੀਆ ਨੂੰ ਗ੍ਰਿਫਤਾਰ ਕਰਕੇ ਚਾਰਜ ਲਾ ਦਿੱਤੇ ਆ। ਸੋ ਇਸ ਦੇ ਨਾਲ ਹੀ Canada Border Service Agency CBSA ਵੱਲੋਂ ਵੀ ਜਾਣਕਾਰੀ ਦਿੱਤੀ ਗਈ ਹੈ ਕਿ ਉਹਨਾਂ ਨੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਵੱਡੀ ਗਿਣਤੀ ਵਿੱਚ ਲੋਕ ਗ੍ਰਿਫਤਾਰ ਕੀਤੇ ਆ, ਜਿਨ੍ਹਾਂ ਦਾ ਸਬੰਧ ਸਿੱਧੇ ਤੌਰ ਦੇ ਉੱਤੇ ਫਿਰੌਤੀਆਂ ਮੰਗਣ ਅਤੇ ਧਮਕੀਆਂ ਦੇਣ ਦੇ ਨਾਲ ਹੈਗਾ ਆ। ਉਹ ਕਹਿੰਦੇ ਅਸੀਂ ਤਿੰਨ ਜਣਿਆਂ ਨੂੰ ਮੁਲਕ ਵਿੱਚੋਂ ਬਾਹਰ ਕੱਢ ਚੁੱਕੇ ਹਾਂ, ਡਿਪੋਰਟ ਕਰ ਚੁੱਕੇ ਹਾਂ। ਉਹ ਕਹਿੰਦੇ ਵੀ ਜਿਹੜੀ ਜਾਣਕਾਰੀ ਉਹਨਾਂ ਵੱਲੋਂ ਦਿੱਤੀ ਗਈ ਆ ਜਾਂ ਸਰਕਾਰ ਵੱਲੋਂ ਦਿੱਤੀ ਗਈ ਆ, ਉਹ ਕਹਿੰਦੇ ਵੀ ਜਦੋਂ ਕੋਈ ਬੰਦਾ ਇੱਥੇ ਸਟੂਡੈਂਟ ਵੀਜ਼ੇ ਤੇ, ਵਰਕ ਪਰਮਿਟ ਤੇ ਆਉਂਦਾ ਤਾਂ ਉਹਦੇ ਕੋਲੋਂ ਇਹ ਗਾਰੰਟੀ ਲਈ ਜਾਂਦੀ ਹੈ ਕਿ ਉਹ ਇੱਥੇ ਦੇ ਲਾਅ ਐਂਡ ਆਰਡਰ ਨੂੰ ਫੋਲੋ ਕਰੂਗਾ, ਅਮਨ ਕਾਨੂੰਨ ਦੇ ਵਿੱਚ ਰਹੂਗਾ, ਕੋਈ ਗਲਤ ਕੰਮ ਨਹੀਂ ਕਰੂਗਾ। ਸੋ ਜੇਕਰ ਉਹ ਬੰਦਾ ਕਿਸੇ ਗਲਤ ਕੰਮ ਦੇ ਵਿੱਚ ਪੈਂਦਾ ਤਾਂ ਉਹਨੂੰ ਤੁਰੰਤ ਡਿਪੋਰਟ ਕੀਤਾ ਜਾ ਸਕਦਾ ਆ, ਸਰਕਾਰ ਦੇ ਕੋਲ ਇਹ ਅਧਿਕਾਰ ਆ। ਸੋ ਉਸੇ ਅਧਿਕਾਰ ਦੀ ਵਰਤੋਂ ਦੇ ਨਾਲ ਇਹ ਲੋਕ ਡਿਪੋਰਟ ਕੀਤੇ ਜਾ ਰਹੇ ਆ। ਸੋ CBSA ਵੱਲੋਂ ਤਿੰਨ ਜਾਣੇ ਡਿਪੋਰਟ ਕੀਤੇ ਜਾ ਚੁੱਕੇ ਆ, 78 ਲਾਈਨ ਵਿੱਚ ਲੱਗੇ ਆ ਜੀ। ਸੋ ਕੁੱਲ 81 ਜਾਣੇ ਕਹਿੰਦੇ ਚੱਕੇ ਸੀਗੇ, ਉਹਨਾਂ ਵਿੱਚੋਂ ਤਿੰਨ ਬਾਹਰ ਕੱਢੇ ਜਾ ਚੁੱਕੇ ਆ Canada ਚੋਂ, 78 ਦੇ ਉੱਤੇ ਹੋਰ ਜਲਦ ਕਾਰਵਾਈ ਹੋ ਸਕਦੀ ਆ। ਸੋ ਕੱਲ੍ਹ ਰੈਲੀ ਤੋਂ ਬਾਅਦ ਵੀ ਇਹੀ ਗੱਲਬਾਤ ਚੱਲਦੀ ਰਹੀ ਆ। ਲੋਕਾਂ ਦੇ ਜਿਹੜੇ ਵਿਚਾਰ ਜਾਣਨ ਦਾ ਮੌਕਾ ਮਿਲਿਆ, ਉਹ ਇਹ ਚਾਹੁੰਦੇ ਆ ਲੋਕ ਕਿ BC ਦੇ ਪੁਲਿਸ ਮਹਿਕਮੇ, BC ਦੀ ਸਰਕਾਰ ਅਤੇ CBSA ਜਿਹੜੀ ਆ, ਉਹਨਾਂ ਨੂੰ ਚਾਹੀਦਾ ਕਿ ਜੋ ਲੋਕ ਫੜੇ ਜਾਂਦੇ ਆ ਜਾਂ ਡਿਪੋਰਟ ਹੁੰਦੇ ਆ, ਉਹਨਾਂ ਦੀਆਂ ਤਸਵੀਰਾਂ, ਉਹਨਾਂ ਦੇ ਨਾਮ ਉਸੇ ਤਰੀਕੇ ਜਾਰੀ ਕੀਤੇ ਜਾਣ ਜਿਵੇਂ ਐਡਮਿੰਟਨ ਪੁਲਿਸ ਕਰਦੀ ਆ, ਜਿਵੇਂ ਬਰੈਂਪਟਨ ਦੀ ਪੀਲ ਪੁਲਿਸ ਕਰਦੀ ਆ, ਤਾਂ ਕਿ ਲੋਕਾਂ ਨੂੰ ਉਹਨਾਂ ਬਾਰੇ ਪਤਾ ਲੱਗ ਸਕੇ। ਸੋ ਇਹ ਲੋਕ ਜਿਹੜੇ ਆ ਉਹ ਨੰਗੇ ਹੋਣੇ ਚਾਹੀਦੇ ਆ। ਲੋਕਾਂ ਦਾ ਇਹ ਕਹਿਣਾ ਕਿ ਪਬਲਿਕ ਸ਼ੇਮਿੰਗ ਤੋਂ ਬਿਨਾਂ ਇਹ ਮਸਲਾ ਜਿਹੜਾ ਉਹ ਹੱਲ ਨਹੀਂ ਹੋਣਾ। ਸੋ ਜਿਹੜਾ ਵੀ ਫੜਿਆ ਜਾਂਦਾ, ਜਿਹੜਾ ਵੀ ਡਿਪੋਰਟ ਕੀਤਾ ਜਾਂਦਾ, ਉਹਦੀ ਨਾਂ ਤੇ ਤਸਵੀਰ ਸਮੇਤ ਪੂਰੀ ਜਾਣਕਾਰੀ ਜਨਤਕ ਕਰਨੀ ਚਾਹੀਦੀ ਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਦਿੱਲੀ ਦੀ, ਤਾਂ ਦਿੱਲੀ ਤੋਂ ਇੱਕ ਮੰਦਭਾਗੀ ਖਬਰ ਇਹ ਆ ਰਹੀ ਹੈ ਕਿ ਲਾਲ ਕਿਲ੍ਹੇ ਨੇੜੇ ਇੱਕ ਕਾਰ ਵਿੱਚ ਅੱਜ ਸ਼ਾਮ ਧਮਾਕਾ ਹੋਇਆ। ਸੋ ਇਸ ਧਮਾਕੇ ਤੋਂ ਬਾਅਦ ਪੁਲਿਸ ਨੇ ਦੱਸਿਆ ਕਿ ਤਕਰੀਬਨ 10 ਲੋਕਾਂ ਦੀ ਜਾਨ ਗਈ ਆ, 24 ਦੇ ਕਰੀਬ ਜ਼ਖਮੀ ਹੋਏ ਆ। ਧਮਾਕਾ ਇੱਕ ਚੱਲਦੀ ਹੌਲੀ ਤੁਰੀ ਜਾਂਦੀ ਕਾਰ ਵਿੱਚੋਂ ਹੋਇਆ ਤੇ ਪੁਲਿਸ ਇਸ ਮਾਮਲੇ ਦੀ ਹੁਣ ਇੱਕ ਅੱਤਵਾਦੀ ਘਟਨਾ ਵਜੋਂ ਜਾਂਚ ਕਰ ਰਹੀ ਹੈ। ਸੋ ਇਸ ਤੇ ਦੱਸਿਆ ਗਿਆ ਕਿ ਜਿਹੜਾ ਵਿਅਕਤੀ ਜਿਹਦੀ ਕਾਰ ਸੀਗੀ ਇਹ ਹੁੰਡਾਈ i20, ਉਹਦਾ ਨਾਂ ਮੁਹੰਮਦ ਸਲਮਾਨ ਦੱਸਿਆ ਗਿਆ ਤੇ ਉਹਨੇ ਦੱਸਿਆ ਕਿ ਇਹ ਕਾਰ ਉਹਨੇ 18 ਮਹੀਨੇ ਪਹਿਲਾਂ ਓਖਲਾ ਦੇ ਦਵਿੰਦਰ ਨੂੰ ਵੇਚ ਦਿੱਤੀ ਸੀਗੀ। ਦਵਿੰਦਰ ਕਹਿੰਦਾ ਵੀ ਕੁਝ ਮਹੀਨੇ ਪਹਿਲਾਂ ਮੈਂ ਕਾਰ ਅੰਬਾਲੇ ਦੇ ਕਿਸੇ ਵਿਅਕਤੀ ਨੂੰ ਵੇਚ ਦਿੱਤੀ ਸੀਗੀ ਤੇ ਹੁਣ ਅਖੀਰ ਵਿੱਚ ਪੁਲਿਸ ਕਹਿ ਰਹੀ ਹੈ ਕਿ ਪੰਚਕੂਲਾ ਦੇ, ਸੌਰੀ, ਪੁਲਵਾਮਾ ਦੇ ਇੱਕ ਡਾਕਟਰ ਜਿਹੜੇ ਨੇ ਉਮਰ ਮੁਹੰਮਦ, ਉਹ ਇਹਦੇ ਅਖੀਰਲੇ ਮਾਲਕ ਆ, ਉਹਦੀ ਭਾਲ ਕੀਤੀ ਜਾ ਰਹੀ ਆ। ਪੁਲਿਸ ਨੂੰ ਇਹ ਵੀ ਸ਼ੱਕ ਹੈ ਕਿ ਜਿਹੜਾ ਵਿਅਕਤੀ ਗੱਡੀ ਚਲਾ ਰਿਹਾ ਸੀ ਵੀ ਸ਼ਾਇਦ ਕਿਤੇ ਉਹ ਉਮਰ ਮੁਹੰਮਦ ਨਾ ਹੋਵੇ। ਸੋ ਇਸ ਨੂੰ ਇੱਕ ਅੱਤਵਾਦੀ ਹਮਲਾ ਦੱਸਿਆ ਜਾ ਰਿਹਾ। ਦੂਜੇ ਪਾਸੇ reddit.com ਦੇ ਉੱਤੇ ਇੱਕ ਪੋਸਟ ਘੁੰਮ ਰਹੀ ਆ। ਇਸ ਹਮਲੇ ਤੋਂ, ਇਸ ਬੰਬ ਧਮਾਕੇ ਤੋਂ ਤਕਰੀਬਨ 7 ਘੰਟੇ ਪਹਿਲਾਂ ਕੁਝ ਨੌਜਵਾਨ ਜਿਹੜੇ ਆ ਉਹ ਜਾਣਕਾਰੀ ਸਾਂਝੀ ਕਰ ਰਹੇ ਆ ਕਿ ਦਿੱਲੀ ਦੇ ਵਿੱਚ ਅੱਜ ਪੁਲਿਸ ਕਿਉਂ ਆ, ਲਾਲ ਕਿਲ੍ਹੇ ਦੇ ਆਲੇ ਦੁਆਲੇ ਮੈਟਰੋ ਵੈਨਕੂਵਰ ਦੇ ਸੌਰੀ ਲਾਲ ਕਿਲ੍ਹੇ ਦੇ ਆਲੇ ਦੁਆਲੇ ਮੈਟਰੋ ਟ੍ਰੇਨਸ ਦੇ ਵਿੱਚ ਪੁਲਿਸ ਅਤੇ ਫੌਜ ਕਿਉਂ ਦਿਖਾਈ ਦੇ ਰਹੀ ਆ, ਵੀ ਕੀ ਹੋਣ ਵਾਲਾ ਆ। ਸੋ ਇਹ ਵੀ ਸਵਾਲ ਚੱਕਿਆ ਜਾ ਰਿਹਾ ਕਿ ਪੁਲਿਸ ਨੂੰ 7 ਘੰਟੇ ਪਹਿਲਾਂ ਹੀ ਉੱਥੇ ਕਿਉਂ ਤਾਇਨਾਤ ਕਰ ਦਿੱਤਾ ਗਿਆ ਸੀ। ਤਰ੍ਹਾਂ ਤਰ੍ਹਾਂ ਦੀ ਗੱਲਬਾਤ ਬਾਹਰ ਸਾਹਮਣੇ ਆ ਰਹੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਪੂਰੀ ਗੱਲ ਖੁੱਲ੍ਹ ਕੇ ਸਾਹਮਣੇ ਆ ਸਕਦੀ ਹੈ, ਜਦੋਂ ਇਹਦੇ ਵੱਲੋਂ ਅਧਿਕਾਰੀਆਂ ਵੱਲੋਂ ਦੱਸਿਆ ਜਾਊਗਾ ਕਿ ਕਿਹੜੇ-ਕਿਹੜੇ ਵਿਅਕਤੀਆਂ ਦੇ ਸ਼ਾਮਲ ਹੋਣ ਦਾ ਸਬੂਤ ਮਿਲਿਆ ਜੀ। ਇਸ ਦੇ ਨਾਲ ਹੀ ਤੁਹਾਨੂੰ ਲੈ ਕੇ ਚੱਲੀਏ ਚੰਡੀਗੜ੍ਹ, ਜਿੱਥੇ Punjab ਯੂਨੀਵਰਸਿਟੀ ਦਾ ਮਸਲਾ ਇਸ ਵੇਲੇ ਕਾਫੀ ਗਰਮਾਇਆ ਹੋਇਆ। Punjab ਯੂਨੀਵਰਸਿਟੀ ਦੇ ਵਿੱਚ ਮਾਹੌਲ ਅੱਜ ਵੀ ਤਣਾਅਪੂਰਨ ਰਿਹਾ। ਵਿਦਿਆਰਥੀਆਂ ਦੇ ਸੱਦੇ ਤੇ ਪੂਰੇ Punjab ਦੇ ਵਿੱਚੋਂ ਵਿਦਿਆਰਥੀ, ਕਿਸਾਨ ਆਗੂ, ਮਜ਼ਦੂਰ, ਮੁਲਾਜ਼ਮ ਅਤੇ ਆਮ ਲੋਕ ਹਰ ਉਮਰ ਵਰਗ ਦੇ ਹੁੰਮ ਹੁਮਾ ਕੇ ਪਹੁੰਚੇ ਆ ਤਾਂ ਕਿ Punjab ਯੂਨੀਵਰਸਿਟੀ ਨੂੰ ਜੋ RSS ਵੱਲੋਂ, ਭਾਜਪਾ ਵੱਲੋਂ ਖੋਹਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ, ਉਹਨੂੰ ਰੋਕਿਆ ਜਾ ਸਕੇ। ਚੰਡੀਗੜ੍ਹ ਪੁਲਿਸ, ਹਰਿਆਣਾ ਪੁਲਿਸ, Punjab ਪੁਲਿਸ ਵੱਲੋਂ ਰਲ ਕੇ ਕੈਂਪਸ ਨੂੰ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ। ਹਜੂਮ ਨੂੰ ਕਾਬੂ ਕਰਨ ਦੇ ਵਾਸਤੇ ਪੁਲਿਸ ਬਾਹਰੋਂ ਬੁਲਾਈ ਗਈ ਹੈ ਤੇ ਵਿਦਿਆਰਥੀ ਜਿਹੜੇ ਨੇ, ਵਿਦਿਆਰਥਣਾਂ ਨੇ, ਉਹਨਾਂ ਨੇ ਪੁਲਿਸ ਵੱਲੋਂ ਧੱਕੇਸ਼ਾਹੀ ਕਰਨ ਦੇ ਦੋਸ਼ ਲਾਏ ਆ। ਪਰ ਫਿਰ ਵੀ ਬਹੁਤ ਸਾਰੇ ਵਿਦਿਆਰਥੀ ਰੋਕਾਂ ਦੇ ਬਾਵਜੂਦ ਯੂਨੀਵਰਸਿਟੀ ਕੈਂਪਸ ਅੰਦਰ ਦਾਖਲ ਹੋਣ 'ਚ ਕਾਮਯਾਬ ਹੋ ਗਏ। ਕੁਝ ਕਿਸਾਨ ਵੀ ਉੱਥੇ ਪਹੁੰਚ ਚੁੱਕੇ ਆ ਤੇ ਯੂਨੀਵਰਸਿਟੀ ਦੇ ਉਪ ਪ੍ਰਧਾਨ ਵਿਦਿਆਰਥੀ ਵਿੰਗ ਦੇ ਅਸ਼ਮੀਤ ਸਿੰਘ ਨੇ ਦੋਸ਼ ਲਾਇਆ ਕਿ ਬਹੁਤ ਸਾਰੇ ਵਿਦਿਆਰਥੀਆਂ ਦੇ ਨਾਲ ਧੱਕਾ ਕੀਤਾ ਗਿਆ, ਉਹਨਾਂ ਨੂੰ ਦਾਖਲ ਹੋਣ ਤੋਂ ਰੋਕਿਆ ਗਿਆ। ਤੇ ਇੱਕ ਹੋਰ ਵਿਦਿਆਰਥੀ ਆਗੂ ਅਭਿਸ਼ੇਕ ਡਾਗਰ ਨੇ ਕਿਹਾ ਕਿ ਸਰਕਾਰ ਵੱਲੋਂ ਜੋ ਧੱਕੇਸ਼ਾਹੀ ਕੀਤੀ ਜਾ ਰਹੀ ਆ, ਉਹਦੇ ਉਲਟ ਵਿਦਿਆਰਥੀ ਅੰਦੋਲਨ ਜਾਰੀ ਰਹੂਗਾ। ਲੋਕ ਜਿਹੜੇ ਨੇ, ਵਿਦਿਆਰਥੀ ਜਿਹੜੇ ਨੇ, ਉਹ ਵਾਈਸ ਚਾਂਸਲਰ ਦੇ ਦਫ਼ਤਰ ਦੇ ਕੋਲ ਪਹੁੰਚ ਗਏ। ਉੱਥੇ ਉਹਨਾਂ ਨੇ ਕਿਸਾਨ ਮੋਰਚੇ ਵਾਂਗੂ ਜਾ ਕੇ ਸਟੇਜ ਲਗਾ ਦਿੱਤੀ ਹੈ। ਸੋ Punjab ਯੂਨੀਵਰਸਿਟੀ ਬਚਾਓ ਮੋਰਚੇ ਦੀ ਸਟੇਜ ਹੈ ਇੱਕ ਕਿਸਾਨ ਮੋਰਚੇ ਦਾ ਭੁਲੇਖਾ ਪਾ ਰਹੀ ਹੈ। ਅੱਜ ਸਾਰਾ Punjab ਇੱਕ ਪਾਸੇ ਹੋ ਗਿਆ ਤੇ ਦੂਜੇ ਪਾਸੇ ਸੰਘ ਦੀਆਂ ਏ ਅਤੇ ਬੀ ਟੀਮਾਂ, ਭਾਜਪਾ ਤੇ ਆਮ ਆਦਮੀ ਪਾਰਟੀ ਰਹੀਆਂ। ਹਾਲਾਂਕਿ Punjab ਦਾ ਰਾਜ ਆ ਮੋਹਾਲੀ ਦੇ ਉੱਤੇ, ਪਰ ਹਰਿਆਣਾ ਪੁਲਿਸ ਆ ਕੇ Punjab ਦੇ ਵਿੱਚ ਧੱਕਾ ਕਰਦੀ ਰਹੀ ਅਤੇ Punjab ਵਾਲੇ ਮੁੜ ਕੇ ਮੂਹਰੇ ਬੋਲੇ ਤੱਕ ਨਹੀਂ ਆ। ਸੋ ਇਹ ਪਹਿਲੀ ਵਾਰੀ ਨਹੀਂ ਹੋਇਆ। ਇਸ ਤੋਂ ਪਹਿਲਾਂ ਤੁਹਾਨੂੰ ਯਾਦ ਹੋਣਾ ਕਿ ਖਨੌਰੀ ਬਾਰਡਰ ਤੇ ਹਰਿਆਣੇ ਵਾਲੇ ਪਾਸਿਓਂ ਗੋਲੀ ਚਲਾ ਕੇ ਦੂਜੇ ਕਿਸਾਨ ਮੋਰਚੇ ਵੇਲੇ ਇੱਕ ਸ਼ੁਭਕਰਨ ਸਿੰਘ ਨਾਂ ਦੇ ਨੌਜਵਾਨ ਨੂੰ ਸ਼ਹੀਦ ਕਰ ਦਿੱਤਾ ਗਿਆ ਸੀਗਾ। ਉਦੋਂ ਵੀ ਭਗਵੰਤ ਮਾਨ ਸਰਕਾਰ ਤਮਾਸ਼ਾ ਦੇਖਦੀ ਰਹੀ ਸੀ। ਸੋ ਇਸ ਮੋਰਚੇ ਦਾ ਹਾਸਲ ਇਹ ਰਿਹਾ ਕਿ Punjab ਭਰ ਦੇ ਵਿੱਚੋਂ ਵਿਦਿਆਰਥੀਆਂ ਦੇ ਸੱਦੇ ਤੇ ਲੋਕ ਹੁੰਮ ਹੁਮਾ ਕੇ ਪਹੁੰਚੇ ਆ, ਇੱਕ ਮੁੱਠ ਹੋਏ ਆ, ਇੱਕ ਮੱਤ ਹੋਏ ਆ, ਅੱਡ ਅੱਡ ਸੋਚਾਂ ਵਿਚਾਰਧਾਰਾਵਾਂ ਦੇ ਲੋਕ, ਇਹ ਇੱਕ ਵੱਡੀ ਗੱਲ ਆ। ਸੋ ਇਹ ਜੰਗ ਬੜੀ ਲੰਮੀ ਆ ਤੇ ਇਹ ਲੜਾਈ ਜਿਹੜੀ ਅੱਜ ਵਾਲੀ ਸੀਗੀ, ਇਹ Punjab ਦੇ ਨਾਂ ਰਹੀ ਹੈ ਜੀ।
ਅਖੀਰ ਦੇ ਵਿੱਚ ਆਪਾਂ ਗੱਲਬਾਤ ਕਰੀਏ ਯੂਪੀ ਦੀ, ਜਿੱਥੇ ਕਿ ਭਗਤ ਰਵਿਦਾਸ ਮਹਾਰਾਜ ਜੀ ਦੇ ਬੁੱਤਾਂ ਦੀ ਬੇਅਦਬੀ ਕੀਤੀ ਗਈ ਹੈ। ਕਾਫੀ ਉੱਥੇ ਤਣਾਅ ਬਣਿਆ ਹੋਇਆ। ਯੂਪੀ ਦੇ ਮਹੋਬਾ ਜ਼ਿਲ੍ਹੇ ਦਾ ਪਿੰਡ ਹੈਗਾ ਜੀ ਸਜਾੜੀ ਅਤੇ ਉਸ ਦੇ ਨਾਲ ਦੇ ਪਿੰਡਾਂ ਦੇ ਵਿੱਚ ਭਗਤ ਰਵਿਦਾਸ ਜੀ ਦੇ ਜੋ ਬੁੱਤ ਲੱਗੇ ਹੋਏ ਆ, ਉਹਨਾਂ ਦੇ ਨਾਲ ਛੇੜਛਾੜ ਕੀਤੀ ਗਈ ਆ, ਤੋੜ ਭੰਨ ਕੀਤੀ ਗਈ ਆ, ਕਿਸੇ ਦੇ ਉੱਤੇ ਕਾਲਕ ਮਲੀ ਗਈ ਆ। ਸੋ ਇਸ ਨੂੰ ਲੈ ਕੇ ਜਿਹੜਾ ਲੋਕਲ ਦਲਿਤ ਭਾਈਚਾਰਾ ਯੂਪੀ ਦਾ, ਉਹ ਕਾਫੀ ਪਰੇਸ਼ਾਨ ਆ ਅਤੇ ਪੁਲਿਸ ਤੇ ਦੋਸ਼ ਲਾ ਰਿਹਾ ਕਿ 2-3 ਦਿਨ ਤੋਂ ਲਗਾਤਾਰ ਇਹ ਕਾਰਵਾਈਆਂ ਹੋਣ ਦੇ ਬਾਵਜੂਦ ਕੰਮ ਰੁਕ ਨਹੀਂ ਰਿਹਾ ਅਤੇ ਲਗਾਤਾਰ ਜਿਹੜੇ ਦੋਸ਼ੀ ਆ ਉਹ ਆਪਣੀਆਂ ਕਰਤੂਤਾਂ ਨੂੰ ਅੰਜਾਮ ਦੇ ਰਹੇ ਆ ਤੇ ਪੁਲਿਸ ਹੱਥ ਤੇ ਹੱਥ ਰੱਖ ਕੇ ਬੈਠ ਕੇ ਤਮਾਸ਼ਾ ਦੇਖੀ ਆ। ਸੋ ਇਹ ਪਿੰਡਾਂ ਦੇ ਜਿਹੜੇ ਮੋਸਟਲੀ ਦਲਿਤ ਲੋਕ ਨੇ, ਉਹ ਧਰਨਾ ਲਾ ਕੇ ਬੈਠੇ ਹੋਏ ਆ ਅਤੇ ਇਹ ਕਹਿ ਰਹੇ ਆ ਕਿ ਪਹਿਲਾਂ ਡਾਕਟਰ ਅੰਬੇਦਕਰ ਦੇ ਬੁੱਤ ਭੰਨੇ ਜਾਂਦੇ ਸਨ ਯੂਪੀ ਦੇ ਵਿੱਚ ਤੇ ਹੁਣ ਸਿੱਧੇ ਤੌਰ ਦੇ ਉੱਤੇ ਭਗਤ ਰਵਿਦਾਸ ਜੀ ਦੇ ਬੁੱਤਾਂ ਨੂੰ ਨਿਸ਼ਾਨਾ ਬਣਾਇਆ ਗਿਆ। ਯੂਪੀ ਦੇ ਵਿੱਚ ਜਿਹੜੇ ਚਾਹੇ ਲੀਡਰ ਨੇ, ਚਾਹੇ ਉੱਥੋਂ ਦੇ ਲੋਕ ਨੇ, ਉਹ ਸੰਤ ਰਵਿਦਾਸ ਜੀ ਕਹਿੰਦੇ ਆ। ਜਿਵੇਂ ਕਿ ਤੁਸੀਂ ਪਿੱਛੇ ਖਬਰਾਂ 'ਚ ਵੀ ਦੇਖ ਰਹੇ ਆ, ਸੰਤ ਰਵਿਦਾਸ ਜੀ ਦੇ ਸਟੈਚੂ ਸੰਬੰਧੀ ਹੀ ਖਬਰ ਜਿਹੜੀ ਆ ਛਪੀ ਆ ਤੇ ਇਸ ਨੂੰ ਲੈ ਕੇ ਹੁਣ ਕਾਫੀ ਵਿਵਾਦ ਜਿਹੜਾ ਆ ਉਹ ਗਰਮ ਹੋਇਆ ਹੋਇਆ ਆ। ਉੱਥੋਂ ਦੀਆਂ ਜਿਹੜੀਆਂ ਸਿੱਖ ਜਥੇਬੰਦੀਆਂ ਆ, ਉਹ ਦਲਿਤਾਂ ਦੇ ਨਾਲ ਆਣ ਖੜੀਆਂ ਹੋਈਆਂ ਤੇ ਉਹਨਾਂ ਨੇ ਪੂਰਨ ਭਰੋਸਾ ਦਿੱਤਾ ਕਿ ਅਸੀਂ ਤੁਹਾਡਾ ਹਰ ਤਰੀਕੇ ਦੇ ਨਾਲ ਸਹਿਯੋਗ ਦੇਵਾਂਗੇ। ਤੁਹਾਨੂੰ Punjab ਦੇ ਵਿਚਲੇ ਜਿਹੜੇ ਸੰਘ ਦੇ ਸੰਦ ਬਣੇ ਹੋਏ ਨਕਲੀ ਅੰਬੇਦਕਰੀਏ ਆ, ਫਰਜ਼ੀ ਅੰਬੇਦਕਰੀਏ, ਅਸਲੀ ਅੰਬੇਦਕਰੀਆਂ ਦੀ ਗੱਲ ਨਹੀਂ ਕਰ ਰਿਹਾ, ਜਿਹੜੇ ਨਕਲੀ ਅੰਬੇਦਕਰੀਏ ਆ, ਇਹ ਹੁਣ ਤੁਹਾਨੂੰ ਕਦੀ ਵੀ ਬਿਆਨ ਇਸ ਮਸਲੇ ਤੇ ਦਿੰਦੇ ਦਿਖਾਈ ਨਹੀਂ ਦੇਣਗੇ, ਚਾਹੇ ਉਹ ਡਾਕਟਰ ਗੁਰਿੰਦਰ ਰੰਗਰੇਟਾ ਹੋਵੇ, ਚਾਹੇ ਵਿਜੇ ਸਾਂਪਲਾ ਵਰਗੇ ਹੋਣ। Punjab ਦੇ ਵਿੱਚ ਜਦੋਂ ਇਹਨਾਂ ਨੇ ਸਿੱਖਾਂ ਤੇ ਦਲਿਤਾਂ ਵਿਚਕਾਰ ਕੋਈ ਪਾੜਾ ਪਾਉਣਾ ਹੁੰਦਾ, ਝੱਟ ਜਿਹੜੀਆਂ ਉਹ ਤੀਲੀਆਂ ਸੁੱਟ ਦਿੰਦੇ ਆ, ਬਰੂਦ ਬਣਾ ਦਿੰਦੇ ਆ। ਤੇ ਜਦੋਂ ਕਿ ਹੁਣ ਯੂਪੀ ਦੇ ਵਿੱਚ ਇੰਨਾ ਧੱਕੇਸ਼ਾਹੀ ਕਰ ਰਹੀ ਹੈ ਤੇ ਇਹਨਾਂ ਦੇ ਹਜੇ ਤੱਕ ਬਿਆਨ ਵੀ ਜਿਹੜੇ ਆ ਉਹ ਦਿਖਾਈ ਨਹੀਂ ਦੇ ਰਹੇ। ਗੱਲਾਂ ਸਮਝਣ ਵਾਲੀਆਂ ਆ ਕਿ ਕਿਸ ਤਰੀਕੇ Punjab ਦੇ ਵਿੱਚ ਭਾਜਪਾ ਦੇ ਸੰਦ ਜਿਹੜੇ ਨੇ, ਸੰਘ ਦੇ ਜਿਹੜੇ ਟੂਲ ਨੇ, ਉਹ ਸਿੱਖਾਂ ਤੇ ਦਲਿਤਾਂ ਨੂੰ ਲੜਾਉਣ ਲਈ ਤਤਪਰ ਰਹਿੰਦੇ ਆ, ਜਦੋਂ ਕਿ ਪੂਰਾ Punjab, ਚਾਹੇ ਕੋਈ ਵੀ ਧਰਮ ਆ, ਸਪੈਸ਼ਲੀ ਸਿੱਖ ਜਿਹੜੇ ਨੇ, ਉਹ ਭਗਤ ਰਵਿਦਾਸ ਜੀ ਮਹਾਰਾਜ ਦਾ ਬਹੁਤ ਸਤਿਕਾਰ ਕਰਦੇ ਆ। ਜਦੋਂ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਆ ਤਾਂ ਨਾਲ ਹੀ ਭਗਤ ਬਾਣੀ ਨੂੰ ਵੀ ਮੱਥਾ ਟੇਕਦੇ ਆ, ਸਿਰ ਝੁਕਾਉਂਦੇ ਆ। ਸੋ ਇਹ ਗੱਲਾਂ ਸਮਝਣ ਦੀ ਲੋੜ ਹੈ ਕਿ ਸਾਨੂੰ ਕੌਣ ਲੜਾ ਰਿਹਾ, ਕਿਉਂ ਲੜਾ ਰਿਹਾ। ਤੇ ਜਦੋਂ ਇਹੀ ਕੁਛ ਯੂਪੀ ਦੇ ਵਿੱਚ ਹੁੰਦਾ, ਜਿੱਥੇ ਕਿ ਯੋਗੀ ਦੀ ਸਰਕਾਰ ਆ, ਇਹ ਲੋਕ ਜਿਹੜੇ ਆ ਪੱਤਰੇ ਵਾਚ ਜਾਂਦੇ ਆ, ਜਿਹੜੇ ਕਿ Punjab ਦੇ ਵਿੱਚ ਭੜਕਾਊ ਗੱਲਾਂ ਕਰਦੇ ਆ, ਤੇ ਉਦੋਂ ਯੂਪੀ ਦੇ ਵਿੱਚ ਬਿਆਨ ਦੇਣ ਤੋਂ ਵੀ ਇਹ ਭੱਜ ਜਾਂਦੇ ਆ, ਕਿਉਂਕਿ ਉੱਥੇ ਮੂਹਰੇ ਭਾਜਪਾ ਦੀ ਸੰਘ ਦੀ ਸਰਕਾਰ ਆ। ਆਪਾਂ ਇੱਥੇ ਅੱਜ ਦਾ ਪ੍ਰੋਗਰਾਮ ਖਤਮ ਕਰਦੇ ਹਾਂ। ਖਤਮ ਕਰਨ ਤੋਂ ਪਹਿਲਾਂ ਤੁਹਾਨੂੰ ਯਾਦ ਕਰਾ ਦਿਆਂ ਕਿ ਕੱਲ੍ਹ ਨੂੰ ਰਿਮੈਂਬਰੈਂਸ ਡੇ ਆ Canada ਦੇ ਵਿੱਚ। ਵਿਸ਼ਵ ਯੁੱਧਾਂ ਦੇ ਵਿੱਚ ਸ਼ਹੀਦ ਹੋਏ ਫੌਜੀਆਂ ਨੂੰ ਸ਼ਰਧਾਂਜਲੀ ਦੇਣ ਵਾਸਤੇ Canada ਦੇ ਲੋਕ, ਯੂਰਪ ਦੇ ਲੋਕ ਜਿਹੜੇ ਆ ਪੋਸਤ ਦੇ ਫੁੱਲ ਆਪਣੀ ਹਿੱਕ ਤੇ ਸਜਾ ਕੇ ਉਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੰਦੇ ਆ। ਬਹੁਤ ਸਾਰੇ ਸਿੱਖ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਹਨਾਂ ਜੰਗਾਂ ਯੁੱਧਾਂ ਦੇ ਵਿੱਚ ਲੋਕਾਂ ਦੀ ਆਜ਼ਾਦੀ ਲਈ ਜੂਝਦਿਆਂ ਸ਼ਹੀਦ ਹੋਏ ਆ। ਅੱਜ ਕੱਲ੍ਹ ਬੇਸ਼ੱਕ ਉਹ ਗੱਲਾਂ ਲੋਕ ਭੁੱਲ ਭੁਲਾ ਗਏ ਆ। ਸਿੱਖਾਂ ਦੇ ਬਾਰੇ ਯੂਰਪ ਦੇ ਵਿੱਚ ਤੇ ਨਾਰਥ ਅਮਰੀਕਾ ਦੇ ਵਿੱਚ ਕੁਝ ਰੇਸਿਸਟ ਲੋਕ, ਕੁਝ ਨਸਲਵਾਦੀ ਲੋਕ ਬੜੀਆਂ ਭੈੜੀਆਂ ਗੱਲਾਂ ਕਰਦੇ ਆ, ਪਰ ਸਾਨੂੰ ਇਸ ਗੱਲ ਦਾ ਮਾਣ ਆ ਕਿ ਸਾਡੇ ਸਿੱਖ ਬਜ਼ੁਰਗਾਂ ਨੇ, ਸਿੱਖ ਫੌਜੀਆਂ ਨੇ ਲੋਕਾਂ ਦੀ ਆਜ਼ਾਦੀ ਵਾਸਤੇ, ਯੂਰਪ ਦੀ ਆਜ਼ਾਦੀ ਵਾਸਤੇ, Canada ਅਮਰੀਕਾ ਦੀ ਆਜ਼ਾਦੀ ਵਾਸਤੇ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ ਹੋਈਆਂ ਆ, ਕਿਉਂਕਿ ਅਸੀਂ ਸਰਬੱਤ ਦੇ ਭਲੇ ਦੇ ਮਦਈ ਹਾਂ। ਸੋ ਉਹਨਾਂ ਲੋਕਾਂ ਨੂੰ ਜਿੱਥੇ ਯਾਦ ਕਰਨਾ, ਉੱਥੇ ਨਾਲ ਹੀ ਨਵੰਬਰ ਦੇ ਸ਼ਹੀਦ ਜਿਹੜੇ ਕਿ 84 ਦੇ, ਉਹਨਾਂ ਨੂੰ ਯਾਦ ਕਰਦੇ ਹਾਂ। ਸੋ ਇਹ ਛੁੱਟੀ ਜਿਹੜੀ ਆ ਪੂਰੇ Canada ਦੇ ਵਿੱਚ ਲੌਂਗ ਵੀਕਐਂਡ ਵਜੋਂ ਮਨਾਈ ਜਾਂਦੀ ਹੈ, ਇਸ ਕਰਕੇ ਸਾਡਾ ਜਿਹੜਾ ਅਦਾਰਾ ਉਹ ਵੀ ਬੰਦ ਰਹੂਗਾ। ਸੋ ਆਪਣੀ ਮੁਲਾਕਾਤ ਹੁਣ ਜਾ ਕੇ ਬੁੱਧਵਾਰ ਨੂੰ ਹੋਊਗੀ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।